ਕਿਤਾਬਾਂ ਦੇ ਵਿੱਚ ਛਪੇ ਅੱਖਰ ਜਿਹੜੇ ਹੁੰਦੇ ਨੇ, ਉਹ ਇਕੱਲੇ ਸ਼ਬਦ ਨਹੀਂ ਹੁੰਦੇ। ਇਹਨਾਂ ਦੇ ਵਿੱਚ ਸੁਪਨੇ, ਇੱਛਾਵਾਂ ਅਤੇ ਗਿਆਨ ਦਾ ਭੰਡਾਰ ਹੁੰਦਾ ਹੈ। ਜੀ ਹਾਂ, ਇਸ ਵਕਤ ਮੈਂ ਮੌਜੂਦ ਹਾਂ Brampton ਦੇ ਵਿੱਚ, ਜਿੱਥੇ ਕਿ ਵਿਸ਼ਵ ਪੰਜਾਬੀ ਭਵਨ ਦੇ ਵਿੱਚ book fair ਲੱਗਿਆ ਹੋਇਆ ਹੈ।
ਪਹਿਲੀ ਗੱਲ ਕਿ ਸਾਰੀ ਗਲਤੀ ਮੇਰੀ ਨਹੀਂ, ਜੇਕਰ ਮੇਰੀ ਵੀ ਏ, ਕੀ ਮੈਂ ਤੇਰੀ ਨਹੀਂ?
ਕਿਤਾਬਾਂ ਨਾ ਸਿਰਫ ਗਿਆਨ ਦਾ ਖਜ਼ਾਨਾ ਹੁੰਦੀਆਂ ਹਨ, ਸਗੋਂ ਇਹ ਮਨੁੱਖੀ ਸੋਚ, ਵਿਹਾਰ ਅਤੇ ਸਮਾਜਿਕ ਜੀਵਨ ਨੂੰ ਸੰਵਾਰਦੀਆਂ ਹਨ। ਇਸੇ ਮਹੱਤਤਾ ਨੂੰ ਮੱਦੇਨਜ਼ਰ ਰੱਖਦਿਆਂ Brampton ਦੇ ਵਿੱਚ ਵਿਸ਼ਵ ਪੰਜਾਬੀ ਭਵਨ ਦੇ ਵਿੱਚ ਪੁਸਤਕ ਮੇਲਾ ਚੱਲ ਰਿਹਾ ਹੈ, ਜੋ ਕਿ 28 ਸਤੰਬਰ ਤੱਕ ਚੱਲੇਗਾ। ਇਹ ਮੇਲਾ ਸਿਰਫ ਕਿਤਾਬਾਂ ਦੀ ਪ੍ਰਦਰਸ਼ਨੀ ਨਹੀਂ, ਸਗੋਂ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਨੂੰ ਅੱਗੇ ਵਧਾਉਣ ਦਾ ਇੱਕ ਵੱਡਾ ਯਤਨ ਹੈ। ਸਤੀਸ਼ ਗੁਲਾਟੀ, ਜੋ ਕਿ ਇਸ ਪੁਸਤਕ ਮੇਲੇ ਦੇ ਪ੍ਰਬੰਧਕ ਅਤੇ ਰਾਈਟਰ ਵੀ ਹਨ, ਉਹ ਦੱਸਦੇ ਹਨ ਕਿ ਕਿਤਾਬਾਂ ਦੀ ਜ਼ਿੰਦਗੀ ਦੇ ਵਿੱਚ ਕੀ ਅਹਿਮੀਅਤ ਹੈ।
ਇਹ ਆਈਡੀਆ ਅੱਜ ਦਾ ਨਹੀਂ ਹੈ, 27 ਸਾਲ ਤੋਂ ਚੱਲ ਰਿਹਾ ਕੰਟੀਨਿਊ। ਜਦੋਂ ਅਸੀਂ ਸ਼ੁਰੂਆਤ ਕੀਤੀ ਸੀ ਨਾ ਪਬਲੀਕੇਸ਼ਨ ਦੀ, ਸਾਨੂੰ ਡਰਾਇਆ ਗਿਆ ਸੀ ਕਿ ਹੁਣ ਤਾਂ ਕੰਪਿਊਟਰ ਯੁੱਗ ਆ ਗਿਆ, ਹੁਣ ਤਾਂ ਕੰਪਿਊਟਰ ਤੋਂ ਅੱਗੇ ਸੋਸ਼ਲ ਮੀਡੀਆ ਦਾ ਸਾਰੇ ਟੈਕਨੋਲੋਜੀ ਆ ਗਈ, AI ਦਾ ਯੁੱਗ ਆ ਗਿਆ। ਲੇਕਿਨ ਉਸ ਦੇ ਬਾਵਜੂਦ ਸ਼ਬਦ ਕਿਤੇ ਨਹੀਂ ਮਰਦਾ। ਸ਼ਬਦ ਤੋਂ ਬਿਨਾਂ ਕੁਛ ਵੀ ਨਹੀਂ। ਸਾਡੇ ਕੋਲ ਸਾਰੇ ਟੂਲਸ ਦੇ ਵਿੱਚ ਇਨਫੋਰਮੇਸ਼ਨ ਹੈ, ਜਾਣਕਾਰੀ ਹੈ, ਕਿਤਾਬ ਨਹੀਂ ਹੈ। ਕਿਤਾਬ ਪੜ੍ਹਨ ਵਾਸਤੇ ਤੁਹਾਨੂੰ ਕਿਤਾਬ ਦੇ ਕੋਲ ਜਾਣਾ ਪੈਂਦਾ ਹੈ ਤੇ ਅਸੀਂ ਕਿਤਾਬਾਂ ਲੋਕਾਂ ਦੇ ਕੋਲ ਲੈ ਕੇ ਆਉਂਦੇ ਹਾਂ।
ਪੁਸਤਕ ਮੇਲੇ ਦੇ ਵਿੱਚ ਆਏ ਪੱਤਰਕਾਰ ਜਸਵਿੰਦਰ ਸਿੰਘ ਬਿੱਟਾ ਨੇ ਕਿਹਾ ਕਿ ਕਿਤਾਬਾਂ ਮਨੁੱਖੀ ਜੀਵਨ ਦੀਆਂ ਸਭ ਤੋਂ ਵੱਡੀਆਂ ਸਿਖਲਾਈਆਂ ਦਾ ਸਰੋਤ ਹੁੰਦੀਆਂ ਹਨ। ਉਹਨਾਂ ਦੇ ਅਨੁਸਾਰ ਕਿਤਾਬਾਂ ਸਾਨੂੰ ਗਿਆਨ, ਤਜਰਬਾ ਪ੍ਰਦਾਨ ਕਰਦੀਆਂ ਹਨ।
ਜਿਵੇਂ ਵਾਸੁਦੇਵ ਸਿੰਘ ਪ੍ਰਹਾਰ ਦੀ ਮੈਂ ਇੱਕ ਦੇਖ ਰਿਹਾ ਸੀਗਾ, ਉਹਨਾਂ ਨੇ ਦੱਸਿਆ ਵੀ ਦੋ ਦਾਨੀ ਜਿਹੜੇ ਹੋਏ ਨੇ, ਉਹ ਆਪਸ ਦੇ ਵਿੱਚ ਰਿਸ਼ਤੇਦਾਰ ਸੀ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਰਹੀ ਸੀਗੀ, ਤਾਂ ਇੱਕ ਰਾਜੇ ਨੇ 5000 ਰੁਪਈਆ ਦਿੱਤਾ ਤੇ ਉਹ ਦੋ ਵਿਅਕਤੀਆਂ ਨੇ 1.25 ਲੱਖ ਰੁਪਈਆ ਦਿੱਤਾ। ਇਹ ਗੱਲਾਂ ਸਾਨੂੰ ਸ਼ਾਇਦ ਹਿਸਟਰੀ 'ਚ ਨਹੀਂ ਪੜ੍ਹਨੀਆਂ, ਸਾਨੂੰ ਕਿਸੇ ਕਿਤਾਬ 'ਚ ਨਹੀਂ ਮਿਲਣਗੀਆਂ। ਉਹ ਤੁਹਾਨੂੰ ਇਹਨਾਂ ਕਿਤਾਬਾਂ 'ਚੋਂ ਮਿਲਣਗੀਆਂ, ਜਿਹੜੀਆਂ ਕਿਤਾਬਾਂ ਤੁਹਾਡੀਆਂ ਮਿੱਤਰ ਨੇ, ਤੁਹਾਡੀਆਂ ਦੋਸਤ ਨੇ। ਔਰ ਇੰਨਾ ਜ਼ਿਆਦਾ ਕਹਾਣੀ ਸੰਗ੍ਰਹਿ ਦੀ ਗੱਲ ਕਰ ਲਓ, ਨਾਵਲ ਦੀ ਗੱਲ ਕਰ ਲਓ, ਵਾਰਤਕ ਦੀ ਗੱਲ ਕਰ ਲਓ, ਬਹੁਤ ਸਾਰਾ ਸਮੁੰਦਰ ਜਿਹੜਾ ਹੈਗਾ ਹੈ, ਉਹ ਸਮੋਇਆ ਹੋਇਆ, ਉਹ ਇੱਕੋ ਜਗ੍ਹਾ ਤੇ ਮਿਲ ਰਿਹਾ।
ਮੇਲੇ ਦੇ ਵਿੱਚ ਹਜ਼ਾਰਾਂ ਕਿਤਾਬਾਂ ਪ੍ਰਦਰਸ਼ਿਤ ਕੀਤੀਆਂ ਗਈਆਂ ਹਨ, ਜਿਨ੍ਹਾਂ ਦੇ ਵਿੱਚ ਸਾਹਿਤ, ਇਤਿਹਾਸ, ਕਵਿਤਾ, ਕਹਾਣੀ, ਜੀਵਨੀਆਂ ਅਤੇ ਬੱਚਿਆਂ ਦੇ ਲਈ ਵਿਸ਼ੇਸ਼ ਰਚਨਾਵਾਂ ਸ਼ਾਮਲ ਹਨ। ਇਸ ਮੌਕੇ ਤੇ ਸਤੀਸ਼ ਗੁਲਾਟੀ ਨੇ ਕਿਹਾ ਕਿ ਸਾਨੂੰ ਸ਼ਬਦ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ।
ਲੇਕਿਨ ਅਸੀਂ ਸ਼ਬਦ ਤੋਂ ਕਿੰਨਾ ਟੁੱਟੇ ਹੋਏ ਹਾਂ, ਤੇ ਜੇ ਸ਼ਬਦ ਦੇ ਨਾਲ ਜੁੜਾਂਗੇ ਤੇ ਕ੍ਰੀਏਟੀਵਿਟੀ ਵੀ ਹੋਊਗੀ, ਕੋਈ ਨਵੇਂ ਆਈਡੀਆ ਵੀ ਆਉਣਗੇ, ਗਿਆਨ ਹਾਸਲ ਕਰਾਂਗੇ ਤਾਂ। ਲੇਕਿਨ ਅਸੀਂ ਕੰਨ ਰਸ ਤੱਕ ਸੀਮਿਤ ਹੋ ਚੁੱਕੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਸ਼ਬਦ ਨਾਲ ਜੋੜਿਆ ਜਾਵੇ। ਉਹ ਤਦੇ ਸੰਭਵ ਹੈ ਜੇ ਕਿਤਾਬ ਉਹਨਾਂ ਦੇ ਕੋਲ ਹੋਵੇ। ਜੇ ਕੋਲ ਕਿਤਾਬ ਹੋਏਗੀ ਤੇ ਆਪਣੇ ਆਪ ਨਾਲ ਗੱਲ ਕਰ ਸਕੇਗਾ, ਆਪਣੇ ਸੱਭਿਆਚਾਰ ਨੂੰ ਜਾਣ ਸਕੇਗਾ, ਆਪਣੇ ਇਤਿਹਾਸ ਨੂੰ ਸਮਝ ਸਕੇਗਾ। ਲੇਕਿਨ ਤਦੇ ਸੰਭਵ ਹੈ ਸ਼ਬਦ ਸਾਡੇ ਕੋਲ ਹੋਵੇ ਤਾਂ।
ਪੰਜਾਬੀ ਰਾਈਟਰ ਅਤੇ ਲੇਖਿਕਾ ਤਾਹਿਰਾ ਸਰਾਜ ਦੱਸਦੇ ਹਨ ਕਿ ਲਿਖਣ ਦਾ ਸ਼ੌਕ ਉਹਨਾਂ ਨੂੰ ਕਿਵੇਂ ਆਇਆ। ਉਹ ਦੱਸਦੇ ਹਨ ਕਿ ਜੀਵਨ ਦੇ ਤਜਰਬੇ, ਸਮਾਜਿਕ ਹਕੀਕਤਾਂ ਅਤੇ ਮਨੁੱਖੀ ਜਜ਼ਬਾਤਾਂ ਨੇ ਉਹਨਾਂ ਨੂੰ ਕਲਮ ਫੜਨ ਲਈ ਪ੍ਰੇਰਿਤ ਕੀਤਾ।
ਨਹੀਂ, ਨਹੀਂ, ਫੈਮਿਲੀ 'ਚ ਤੇ ਰਾਈਟਰ ਕੋਈ ਨਹੀਂ ਸੀ ਹੈ, ਬਟ ਇੱਕ ਕੁਦਰਤ ਵੱਲੋਂ ਤੁਹਾਨੂੰ ਅਤਾ ਹੁੰਦੀ ਏ ਤੇ ਉਹ ਜਦੋਂ ਤੁਸੀਂ ਕੁਛ ਲਿਖਦੇ ਹੋ ਤੇ ਉਹ ਵੀ ਉਹ ਯਾਨੀ ਤੁਹਾਡਾ ਆਪਣਾ ਕੋਈ ਉਹਦੇ 'ਚ ਉਹ ਨਹੀਂ ਹੁੰਦਾ, ਯਾਨੀ ਤੁਸੀਂ ਖੁਦ ਪੈਦਾ ਹੀ ਸ਼ਾਇਰ ਹੁੰਦੇ ਹੋ। ਤਾਂ ਸੋ ਸ਼ਾਇਰ ਹੀ ਪੈਦਾ ਹੋਈ ਹਾਂ ਔਰ ਖੁਦ ਹੀ ਜਦੋਂ ਪੰਜਾਬੀ ਵੱਲ ਆਈ ਤੇ ਆਟੋਮੈਟਿਕਲੀ ਜਿਹੜਾ ਹੈ ਉਹ ਮੇਰੇ ਕੋਲੋਂ ਬਹੁਤ ਅੱਛੀਆਂ ਚੀਜ਼ਾਂ ਜਿਹੜੀਆਂ ਉਹ ਲਿਖੀਆਂ ਗਈਆਂ।
ਦਲਬੀਰ ਸਿੰਘ ਖਟੂਰੀਆ ਨੇ ਦੱਸਿਆ ਕਿ ਨੌਜਵਾਨ ਪੀੜ੍ਹੀ ਲਈ ਕਿਤਾਬਾਂ ਬੇਹੱਦ ਅਹਿਮ ਹਨ, ਕਿਉਂਕਿ ਇਹ ਨਾ ਸਿਰਫ ਗਿਆਨ ਵਧਾਉਂਦੀਆਂ ਹਨ, ਸਗੋਂ ਸੋਚਣ ਦੀ ਸਮਰੱਥਾ ਨੂੰ ਵੀ ਮਜ਼ਬੂਤ ਕਰਦੀਆਂ ਹਨ।
ਆਪਾਂ ਕਹਿ ਦਿੰਦੇ ਗੂਗਲ ਦਾ, ਜੋ ਗੂਗਲ 'ਚੋਂ ਲੋਕ ਉਹਨਾਂ ਬੱਚਿਆਂ ਨੂੰ ਉਹੀ ਪੁੱਛਣ ਜੋ ਉਹਨਾਂ ਨੂੰ ਲੋੜ ਹੈ। ਜਦੋਂ ਕਿਤਾਬ ਫੜਦੇ ਨੇ, ਕਿਤਾਬ ਜਦੋਂ ਪੜ੍ਹਨ ਲੱਗਦੇ ਤਾਂ ਕਿਤਾਬ 'ਚ ਉਹਨੂੰ ਹੋਰ ਬੜਾ ਕੁਛ ਮਿਲਦਾ। ਸਿਰਫ ਉਹੀ ਚੀਜ਼ ਨਹੀਂ ਮਿਲਦੀ ਜਿਹੜੀ ਉਹ ਚਾਹੁੰਦੇ ਆ, ਉਹਨੂੰ ਹੋਰ ਬੜਾ ਕੁਛ ਹੋਰ ਸਿੱਖਣ ਨੂੰ ਮਿਲਦਾ। ਇਸ ਲਈ ਕਿਤਾਬਾਂ ਪੜ੍ਹਨੀਆਂ, ਮੇਰਾ ਖਿਆਲ ਤੇ ਕਿਤਾਬਾਂ ਨਾਲ ਜੋੜਨਾ ਬੱਚਿਆਂ ਨੂੰ ਸਭ ਤੋਂ ਵੱਡਾ ਉਪਰਾਲਾ ਕਰਨਾ ਚਾਹੀਦਾ ਕਿ ਅਸੀਂ ਬੱਚਿਆਂ ਨੂੰ ਕਿਤਾਬਾਂ ਨਾਲ ਜੋੜਨਾ ਕਿਵੇਂ ਹੈ। ਜੇ ਬੱਚੇ ਕਿਤਾਬਾਂ ਨਾਲ ਜੁੜਨਗੇ ਤਾਂ ਸਾਡੀ ਮਾਂ ਬੋਲੀ ਨਾਲ ਜੁੜਨਗੇ, ਸਾਡੇ ਸੱਭਿਆਚਾਰ ਨਾਲ ਜੁੜਨਗੇ, ਸਾਡੇ ਵਿਰਸੇ ਨਾਲ ਜੁੜਨਗੇ। ਤਾਂ ਹੀ ਜੁੜ ਸਕਦੇ ਜੇ ਅਸੀਂ ਉਹਨਾਂ 'ਚ ਕੋਈ ਨਾ ਕੋਈ ਇਹੋ ਜਿਹੀ ਗੱਲਬਾਤ ਕਰਦੇ ਹਾਂ। ਜਦੋਂ ਇਹੋ ਜਿਹੀਆਂ ਪ੍ਰਦਰਸ਼ਨੀਆਂ ਲੱਗਦੀਆਂ, ਬੱਚਿਆਂ ਕੋਲ ਜਾਂ ਬੱਚਿਆਂ ਦੇ ਮਾਤਾ ਪਿਤਾ ਕਿਤਾਬ ਲੈ ਕੇ ਜਾਂਦੇ ਆ, ਬੱਚੇ ਉਹਦੇ ਵੱਲ ਇਵਨ ਦਿਲਚਸਪੀ ਦਿਖਾਉਂਦੇ ਵੀ ਆ।
ਅਮਰਜੀਤ ਸਿੰਘ, OMNI News, Brampton.